ਜੋ ਪਿੱਛੇ ਨੂੰ ਮੇਰਾ ਵੀਰ ਬਈ ਗੇਟ ਲਾ ਦੀ ਕੱਟੂ ਪਾ ਦੇਖ ਕੇ।
1, 2,
ਵਧੀਆ ਜੋੜੀ ਆ ਮੇਰਾ ਵੀਰ, ਬਾਹਰੋਂ ਹਿਲਜੁਲ ਨਾ ਕਰਿਓ ਕੋਈ ਵੀ, ਨਾ ਕੋਈ ਰੌਲਾ ਪਾਇਓ।
3, 4, 5, 6, 7, 8, 9, 10, 11, 12, 13,
ਖਿਆਲ ਨਾਲ ਬਈ।
14,
ਦੋ ਕਰਮਾਂ ਘੱਟ 14 ਗੇੜੇ ਜੀ 1 ਮਿੰਟ ਦੇ।
15,
ਰਾਸੀ ਬੋਲਦ ਡੇਰਾ ਭਾਈ ਸਾਧੂ ਜੀ ਰੁੜਕਾ ਕਲਾਂ, ਟੋਨੀ ਸੰਧੂ ਰੁੜਕਾ, ਹਰਨੇਕ ਸੰਧੂ ਰੁੜਕਾ, ਕੁਲਦੀਪ ਸਿੰਘ ਮਹਿਸਮਪੁਰ ਦਾ ਚੱਲਦਾ ਆ ਜੀ।
16, 17,
ਉੱਪਰਲੇ ਪਾਸੇ ਮਿਰਜ਼ਾ ਬੋਲਦ, ਹਰਜਿੰਦਰ ਸਿੰਘ ਸਰੀ, ਬਿੰਦਾ ਸਰੀ, ਗੇਲਾ ਸਰੀ, ਹਿੰਦੇ ਸਰੀ ਦਾ,
18, 19,
ਸੁਖਵਿੰਦਰ ਸਿੰਘ ਕਰਨਾ ਢੇਸੀਆਂ, ਹੱਕਾਵਾ ਇਸ ਯੋਗ ਦਾ।
20,
ਸਾਰੇ ਨਹੀਂ ਬਾਹਰੋਂ ਬਈ, ਇੱਕੋ ਜਣਾ ਦੱਸ ਕੇ ਕਹੀ ਚੱਲੋ।
21,
ਬਹੁਤ ਵਧੀਆ ਚੱਲਦੀ ਜੋੜੀ।
22, 23, 24, 25, 26, 27,
6:45 ਗੇੜੇ 2 ਮਿੰਟ।
28, 29, 30,
ਸਾਰੇ ਨਹੀਂ ਬਈ ਬਾਹਰੋਂ।
ਬਈ ਬਾਹਰੋਂ ਸਾਰੇ ਨਾ ਬੋਲੋ, ਇੱਕ ਜਣਾ ਦੱਸੋ।
31, 32, 33, 34, 35, 36, 37, 38, 39, 40,
40.75 ਗੇੜੇ ਆ ਜੀ 3 ਮਿੰਟਾਂ ਦੇ।
41, 42,
ਖਿਆਲ ਨਾਲ,
ਪਿਆਰ ਨਾਲ, ਪਿਆਰ
43,
ਖਿਆਲ ਨਾਲ
ਨਾਲ ਬਈ ਜਸਵਿੰਦਰ ਸਿੰਘ, ਪਿਆਰ ਨਾਲ।
44, 45,
ਬਹਿ ਕੇ ਮੇਰਾ ਵੀਰ, ਖਿਆਲ ਨਾਲ।
46,
ਬਹਿ ਕੇ ਬਈ।
47,
ਨਾ ਮੇਰਾ ਵੀਰ ਹੋ ਜਾ ਬਾਹਰ ਨੂੰ ਇਦਾਂ ਹੀ ਹੁਣ।
ਬਾਹਰ ਬਈ, ਬਾਹਰ।
48, 49, 50,
ਨਾ ਬਈ, ਬਾਹਰੋਂ ਸਾਰੇ ਨਾ ਬੋਲੋ।
51,
ਜੋੜੀ ਬਹੁਤ ਵਧੀਆ ਚੱਲ ਰਹੀ ਆ।
52, 53,
53.45, 4 ਮਿੰਟ। ਨਾ ਵੇ ਬਾਹਰੋਂ ਮੇਰਾ ਵੀਰ ਨਾ ਹਿਲਜੁਲ ਕਰੋ, ਬਹੁਤ ਵਧੀਆ ਜੋੜੀ ਚੱਲਦੀ ਆ।
54, 55,
ਬਹਿ ਜੀ ਮੇਰਾ ਵੀਰ ਬੈਠ ਕੇ।
56,
ਨਾ ਵੇ ਬਾਹਰੋਂ ਸਾਰੇ ਨਹੀਂ ਫਿਰ ਕਾਹਤੇ ਨਹੀਂ ਗੱਲ ਮੰਨਦੇ।
57, 58, 59, 60, 61,
ਖਿਆਲ ਨਾਲ ਮੇਰਾ ਵੀਰ ਵੇ।
ਨਾ ਬਈ ਨੌਜਵਾਨੋਂ, ਬਾਹਰੋਂ ਨਾ।
62,
ਸੋਨੂੰ ਭਰ ਮੇਰਾ ਵੀਰ ਹਿਲਜੁਲ ਨਾ ਕਰੋ।
63,
ਜਸਵਿੰਦਰ, ਬਹਿ ਕੇ।
64, 65, 66,
65.5 ਗੇੜੇ, 5 ਮਿੰਟ। ਨਾ ਵੇ ਨਾ ਮੇਰਾ ਵੀਰ ਹੁਣ ਰੌਲਾ ਨਾ ਪਾਇਓ, ਵਧੀਆ ਚੱਲਦੇ ਆ, ਨਾ ਖਰਾਬ ਕਰੋ ਜੋੜੀ।
67, 68,
ਨਾ ਵੇ ਨਾ, ਕੱਤ ਨਹੀਂ ਮੰਨਦੇ।
ਨਾ ਬਈ।
69, ਲਾਸਟ ਗੇੜਾ ਜੀ, 70।
ਵਾਹ ਬਈ ਵਾਹ, ਵਾਹ ਵਾਹ।
ਲਓ ਬਈ, ਮਾਰ ਦਿਓ ਤਾੜੀਆਂ ਜੋੜੀ ਦੇ ਲਈ ਤੇ ਸਮਾਂ ਕਰੋ ਨੋਟ, 5 ਮਿੰਟ 21 ਸਕਿੰਟ 69 ਪੁਆਇੰਟ, 5:21:69 ਦਾ ਸਮਾਂ ਲੱਗਿਆ। ਹਰਜਿੰਦਰ ਸਿੰਘ ਸਰੀ ਡੇਰਾ ਭਾਈ ਸਾਧੂ ਜੀ ਰੁੜਕਾ ਕਲਾਂ ਦੀ ਜੋਗ ਚੱਲ ਕੇ ਟੀ ਆਵੇ। 5:21:69 ਦਾ ਸਮਾਂ, ਹਲੇ ਤੱਕ ਚੱਲੀਆਂ ਜੋਗਾਂ ਚੋਂ ਘੱਟ ਸਮਾਂ।